ਬੱਡੇ ਐਜੂਕੇਸ਼ਨ ਮੈਂ ਆਪ ਜਾ ਕੇ ਉਹ ਤੀਜੀ ਗੱਲ ਜਿਹੜਾ ਪੱਤਰਕਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ ਜਿਨ੍ਹਾਂ ਨੇ ਇਹ ਆਡੀਓ ਥੋੜੀ ਲੋਕਾਂ ਦੇ ਮੂਹਰੇ ਨਹੀਂ ਆਂਦੀ ਆ ਉਹਦੇ ਨਾਲ ਜਾ ਕੇ ਵੀ ਖੜਾਂਗੇ ਤੇ ਜਿਹੜਾ ਟਰੱਕ ਯੂਨੀਅਨ ਨਾਲ 35 ਵਾਲਾ ਹੈ 55 ਨਾਲੇ ਨਾਲ ਤਾਂ ਤੁਸੀਂ ਖੜ ਕੇ ਅਸੀਂ 35 ਵਾਲੇ ਨਾਲ ਜਾ ਕੇ ਖੜਾਂ ਭਗਵੰਤ ਮਾਨ ਜੀ ਆਪਰਾ ਜਿਲ੍ਹਾ ਦਾ ਦਰਸ਼ਕ ਹੋਣਾ ਸੀ ਜਿਹਨੇ ਲੋਕਾਂ ਨੇ ਤੈਨੂੰ ਸੋਜ ਚੋ ਚੱਕ ਕੇ ਮਾਸਟਰ ਮਹਿੰਦਰ ਦੇ بیٹے ਨੂੰ ਗੰਡੀਕਰ ਦੀ ਸੀਨੀਅਰ ਸਟਫੀ ਕੁਰਸੀ ਤੇ ਬਿਠਾਇਆ ਉਹ ਜ਼ਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ ਭਗਵੰਤ ਸਿੰਘ ਮਾਨ ਸਾਹਿਬ ਸਟੋਰ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾ ਲਾ ਲੀਆਂ ਨੇ ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਐਮਐਲਏ ਵੀ ਜੂ ਕੰਗਰੀ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਥੀਨਾ ਕਹਿਣਾ ਨਹੀਂ ਵਰਤਦੇ ਆ ਇਹ ਕੁਅਤ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ ਸਾਡੇ ਮੁੱਖ ਮੰਤਰੀ ਸ਼ੋਗਰੰਤ ਸਿੰਘ ਮਾਨ ਸਾਹਿਬ ਸਟਾਲ ਜਾਲੀਆਂ ਨੇ ਵੀ ਆਪਣੇ ਮੂੰਹ ਤੇ ਕੈਨ ਕਾਲੀਆਂ ਨੇ ਕਿਉਂਕਿ ਸਿਰਫ ਉ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਰ ਤੇ ਕਾਲਾ ਹਨੇਰਾ ਛਾਇਆ ਵੀ ਪਿਆ ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਕਐਮਐਲਏ ਦੀ ਜੂ ਗੰਦੇ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਧੀਆਂ ਪੈਣਾ ਲਈ ਵਰਤ ਰਿਆ ਅੱਜ ਉਹਨਾਂ ਦੀ ਜਿਹੜੀ ਔਮਨ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਮੈਂ ਤਾਂ ਹੈਰਾਨ ਹਾਂ ਉਹ ਬੀਬੀ ਜੀ ਕਿੱਥੇ ਸੁੱਤੇ ਪਏ ਉਹਨਾਂ ਨੂੰ ਤਾਂ ਆਪਣੀ ਆਪ ਐਕਸ਼ਨ ਲੈਣਾ ਚਾਹੀਦਾ ਸੀ ਵੀ ਇੱਕ ਐਮਐਲਏ ਕਿਉਂਕਿ ਜਿਹੜੇ ਮੁੱਖ ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਾਪੁਰ ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਜਿਹਦੇ ਖਿਲਾਫ ਹਰ ਮੈਂ ਸਮਝਦਾ ਉਹਦੇ ਖਿਲਾਫ ਹਰ ਚਮਕਤਾਰ ਚਰਾਹੇ ਚ ਜੋ ਲੇਡੀਜ਼ ਦੇ ਉਲਟੋਂ ਨੇ ਬੋਲਿਆ ਉਹਦੇ ਖਿਲਾਫ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਉਦੋਂ ਬਾਅਦ ਪਾਰਾ ਸਿਰੇ ਲਾਤਾ ਕੰਮ ਜਿਹੜਾ ਪਵਾਨੀਗੜ੍ਹ ਦੀ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਜੀ ਪਿੱਛੇ ਜਿਹੜੀ ਬੀਬੀ ਐਮਐਲਏ ਦੋ ਦਿਨ ਪਹਿਲਾਂ ਹੀ ਚੀਫ ਮਿਨਿਸਟਰ ਥਾਪੀ ਦੇ ਕੇ ਆਇਆ ਸ਼ਾਬਾਸ਼ੀ ਦੇ ਕੇ ਆਇਆ ਪਵਾਨੀਗੜ੍ਹ ਜਦੋਂ ਗਏ ਵੀ ਬੀਬੀ ਜੀ ਆਪਾਂ ਪਿੱਛੇ ਨਹੀਂ ਰਹਿਣਾ ਤਕੜੇ ਹੋ ਕੇ ਇਸ ਕੰਮ 'ਚ ਲੱਭੋ ਤੁਹਾਡੀ ਜਿਹੜੀ ਕਿਸ਼ਤ ਆ ਉਹ ਪਹੁੰਚੀ ਨਹੀਂ ਹਲੇ ਤੇ ਬੀਬੀ ਜੀ ਨੇ ਚੱਕਤੇ ਫੱਟੇ ਤੇ ਅੱਜ ਜਿਹੜੇ ਪ੍ਰਧਾਨ ਜੀ ਬਣਨਾ ਚਾਹੁੰਦੇ ਸੀ ਜਿਨ੍ਹਾਂ ਨੇ ਇਹ ਜ਼ਹਿਰ ਦੀ ਗੋਲੀ ਖਾਧੀ ਆ ਉਹਨਾਂ ਤੋਂ ਪਹਿਲਾਂ 35 ਲੱਖ ਰੁਪਈਆ ਲਿਆ 35 ਲੱਖ ਰੁਪਈਆ ਲਿਆ ਪਰ ਬੀਬੀ ਜੀ ਕੋਲ ਗਾਹ ਕੋਦੂ ਵਡਾ ਆ ਗਿਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਛਾਪੀ ਸੀ ਸ਼ਾਬਾਸ਼ੀ ਸੀ 55 ਲੱਖ ਆ ਲ ਆ ਗਿਆ ਵੀ ਮੈਨੂੰ ਭਵਾਨੀ ਗੜਦੀ 55 ਲੱਖ ਚ ਤੁਸੀਂ ਦੋ ਜੀ ਪਰ ਬੀਬੀ ਜੀ ਦੀ ਇਮਾਨਦਾਰੀ ਤੇ ਵਾਰੇ ਗਈ ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ 35 ਲੱਖ ਸੀ ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਆਪਣੀ ਟੀਮ ਵੀ ਆ ਲੋ ਜੀ 35 ਲੱਖ ਵੀਡੀਓ ਵੀ ਆਪ ਬਣਾਈ ਵੀ ਕੱਲ ਨੂੰ ਇਹ ਨਾ ਕਿ ਉਹ ਵੀ ਅਸੀਂ ਤੁਹਾਡੇ 35 ਲੱਖ ਨਹੀਂ ਮੋੜੇ ਕਿਉਂਕਿ ਹੁਣ ਰੇਟ ਆ ਜਿਹੜਾ ਉਹ 55 ਤੱਕ ਚਲਾ ਗਿਆ ਏ ਤੇ ਆ 35 ਲੱਖ ਤੁਹਾਡੇ ਵਾਪਸ ਕੀਤੇ ਇਹ ਇਮਾਨਦਾਰੀ ਵਾਕਈ ਵੱਡੀ ਇਮਾਨਦਾਰੀ ਜਿਹੜੀ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ ਤੇ ਪਰ 55 ਲੱਖ ਚ ਇੱਕ ਟਰੱਕ ਹੀ ਹੁੰਦੀਆਂ ਨੇ ਜਿਹੜੇ ਸਭ ਤੋਂ ਵਿਚਾਰੇ ਉਹ ਛਕੜੇ ਟਰੱਕ ਹੁੰਦੇ ਆ ਜਿਹੜੇ ਸੀਜ਼ਨ ਚ ਚੱਲਦੇ ਆ ਜਿਹੜੇ ਇਹੀ ਕਹਿੰਦੇ ਸੀ ਦੂਜਿਆਂ ਦੇ ਕੇਸ ਬਣਾਉਂਦੇ ਸੀ ਵੀ ਜਿਹੜਾ ਟੈਂਡਰ ਪ੍ਰੋਸੈਸ ਆਉਂਚ ਪੈਸੇ ਖਾਂਦੇ ਆ ਤੇ ਆ ਕੀ ਚੰਦ ਚੜ੍ਹਿਆ ਆਏ ਤੇ ਮੈਂ ਕਹਿੰਨਾ ਹਾਕਾਰ ਮੱਚਿਆ ਪਿਆ ਜਲਦੀ ਤੋਂ ਜਲਦੀ ਜੇ ਮਾੜੀ ਮੋਟੀ ਵੀ ਸ਼ਰਮ ਆ ਤੁਹਾਨੂੰ ਤੇ ਇਹ ਦੋਨੋਂ ਐਮਐਲਏ ਨੂੰ ਆਪਣੀ ਪਾਰਟੀ ਚੋਂ ਕੱਢੋ ਤੁਸੀਂ ਕਹਿੰਦੇ ਸੀ ਬਦਲਾ ਬਦਲਾ ਵਾਲੀ ਪਾਰਟੀ ਆ ਤੇ ਦੋਨੋਂ ਐਮ.ਐਲ.ਏ. ਬੀਬੀ ਜੀ ਤੇ ਉਹ ਤੁਹਾਡੇ ਨਾਲ ਦਾ ਜਿਹੜਾ ਵੱਡੇ ਭੰਡਾ ਸਾਬ ਛੋਟਾ ਭੰਡਾ ਜਿਹੜਾ ਜਿਹੜਾ ਇਹੀ ਕੰਮ ਤੁਹਾਡੇ ਨਾਲ ਕਰਦਾ ਰਿਹਾ ਸੀ ਜਾਲਾ ਉਹਨੂੰ ਜਲਦੀ ਤੋਂ ਜਲਦੀ ਹਟਾਓ ਨਹੀਂ ਅਗਲੀ ਰੂਪਰੇਖਾ ਹੈ ਜਿਹੜੇ ਵੱਡੇ ਐਕਟੀਟੇਸ਼ਨ ਮੈਂ ਆਪ ਜਾ ਕੇ ਉਹ ਤੀਜੀ ਗੱਲ ਜਿਹੜਾ ਪੱਤਰਕਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ ਜਿਨ੍ਹਾਂ ਨੇ ਇਹ ਆਡੀਓ ਥੋੜੀ ਲੋਕਾਂ ਦੇ ਮੂਹਰੇ ਲਿਆਂਦੀ ਆ ਉਹਦੇ ਨਾਲ ਜਾ ਕੇ ਵੀ ਖੜਾਂਗੇ ਤੇ ਜਿਹੜਾ ਟਰੱਕ ਯੂਨੀਅਨ ਨਾਲ 35 ਵਾਲਾ 55 ਨਾਲੇ ਨਾ ਤੁਸੀਂ ਖੜ ਗਏ ਅਸੀਂ 35 ਵਾਲੇ ਨਾਲ ਜਾ ਕੇ ਖੜਾਂਗੇ ਤੇ ਇਹ ਹਰ ਚੀਜ਼ ਆ ਤੁਹਾਡੀ ਸੰਗਰੂਰ ਜਿਲ੍ਹੇ ਦੀ ਆ ਜਿਹੜੀ ਤੁਸੀਂ ਇਹ ਤੁਹਾਡਾ ਆਪਣਾ ਜਿਲ੍ਹਾ ਤੇ ਨਾਲ ਲੱਗਦੀ ਸੀਟ ਆ ਭਗਵਾਨ ਸਤਿਮਾਨ ਸੇ ਆਪਣਾ ਜਿਲ੍ਹਾ ਤਾਂ ਬਖਸ਼ ਦੇਣਾ ਸੀ ਜਿਹੜੇ ਲੋਕਾਂ ਨੇ ਤੈਨੂੰ ਸੌਜ ਚੋਂ ਚੱਕ ਕੇ ਮਾਸਟਰ ਮਹਿੰਦਰ ਦੇ ਬੇਟੇ ਨੂੰ ਚੰਡੀਗੜ੍ਹ ਦੀ ਚੀਫ ਮਿਨਿਸਟਰ ਦੀ ਕੁਰਸੀ ਤੇ ਬਿਠਾਇਆ ਉਹ ਜ਼ਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ ਇਸ ਕਰਕੇ ਇਹ ਕੰਮ ਵੀ ਹੁਣ ਸਾਨੂੰ ਆਪਣੇ ਹੱਥ ਲੈਣਾ ਪਊਗਾ ਜਿਹੜੀ ਲੁੱਟ ਮਚਾ ਰਹੇ ਆ ਇਹ ਐਮਐਲਏਾਂ ਦੀ ਲੁੱਟ ਆ ਜਿਹੜੀ ਬੰਦ ਕਰਨ ਨੂੰ ਅਸੀਂ ਸੜਕਾਂ ਤੇ ਉਤਰਾ